ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਆ ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਸੱਤਿਆਂ ਲਿਆਉਣੀ ਹਰੀ ਮਾਰ
ਸੋਹਲ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਭੁੱਚਰ ਪਿੰਡ, ਗੱਗੋਬੂਆ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਸਾਹਿਬ ਹੋਣਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਦਿਖਾਈਆਂ ਨੇ ਤੁਹਾਨੂੰ, ਇਸ ਘਰੋਂ ਪਸ਼ੂ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ ਵੀਰ ਹੋਣਾਂ ਦਾ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੇ ਅੱਜ ਤੋਂ ਦੋਸਤੋ ਕੋਈ 2-3 ਦਿਨ ਇੱਕ ਪੋਸਟ ਪਾਈ ਸੀ, ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਕੋਈ 4 ਨਗ ਦਿਖਾਏ ਸੀਗੇ, 3 ਤੋਂ 4 ਪਸ਼ੂ ਦਿਖਾਏ ਸੀਗੇ। ਮੱਝਾਂ ਵੱਡੀਆਂ ਉਦੋਂ ਵੀ ਵੀਰ ਹੋਣਾਂ ਲੈ ਕੇ ਆਉਂਦੀਆਂ ਸੀ।
ਇਹਨੂੰ ਮਾਰੀ ਹੱਥ ਮਾੜੇ।
ਇਸ ਵਾਰ ਵੀ ਤਕਰੀਬਨ 3 ਪਸ਼ੂ ਲੈ ਕੇ ਆਏ ਆ। ਇੱਕ niliravi ਦੀ ਇਹ ਮੱਝ ਦਿਖਾ ਦਾਂਗੇ, ਇੱਕ ਨੀਲੀ ਦਾ ਪੱਖ ਜਿਹੜਾ ਦੋਸਤੋ ਇਹ, ਇੱਕ ਤੋਕੜ ਗੱਭਣਾ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ।
ਇਹ ਵੀ ਨੀਲੀ ਦੀ ਹੈ।
ਸੋ ਤਰੀਕ ਅੱਜ 27 ਮਾਰਚ ਆ, ਕੱਲ 28 ਮਾਰਚ ਸਵੇਰ 6 ਵਜੇ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ। ਤੇ ਜਿੰਨੇ ਪਸ਼ੂ ਤੁਹਾਨੂੰ ਦਿਖਾਏ ਜਾਣਗੇ, ਜਿਹੜਾ ਪਸ਼ੂ ਦੋਸਤੋ ਕੋਈ ਤੋਕੜ ਗੱਭਣ ਹੁੰਦਾ ਉਹਦੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਸੂਇਆ ਸਵਾਇਆ 2 ਟਾਈਮ ਚੋਲੋ, 3 ਟਾਈਮ ਚੋਲੋ, ਆਪਣੀ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਆਓ ਲੈਂਦੇ ਆ ਪੂਰੀ ਡਿਟੇਲ ਵੀਰ ਤੋਂ, ਪੁੱਛਦੇ ਆ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ, ਠੀਕ ਠਾਕ ਵੀਰ।
ਵਾਹ ਕਿਰਪਾ, ਠੀਕ ਠਾਕ ਜੋ?
ਬਹੁਤ ਵਧੀਆ ਵੀਰ, ਠੀਕ ਠਾਕ ਜੀ।
ਚਲੋ ਬਹੁਤ ਨਿੱਘਾ ਸਵਾਗਤ ਤੁਹਾਡਾ ਸਾਡੇ ਪਿੰਡ ਆਉਣ ਤੇ।
ਤੇ ਮਿਹਰਬਾਨੀ ਵੀਰ, ਮਿਹਰਬਾਨੀ।
ਹਾਂ
ਅੱਛਾ ਵੀਰ, ਅੱਜ ਆਪਣੇ ਕੋਲ ਪਸ਼ੂ ਜਿਹੜੇ ਆ 3 ਵਿਕਾਊ ਨੇ।
ਹਾਂਜੀ ਹਾਂਜੀ, ਤਿੰਨ ਜੋ ਅੱਜ।
3 ਪਸ਼ੂ ਆ, ਤਿੰਨੇ ਮੱਝਾਂ ਹੈ ਤਾਜ਼ੀਆਂ ਹੈਗੇ, ਇੱਕ ਤੁਸੀਂ ਦੱਸਿਆ ਤੋਕੜ ਗੱਭਣ।
ਵੀਰ ਜੀ ਆਹ ਦੋਵੇਂ ਤਾਜ਼ੀਆਂ ਵਾ ਤੇ ਇਹ ਤੋਕੜ ਗੱਭਣ ਆ।
ਅੱਛਾ ਜੀ, ਇੱਕ ਤੋਕੜ ਗੱਭਣ ਆ ਜੀ।
ਹਾਂਜੀ।
ਲਓ ਦੋਸਤੋ, ਇੱਕ ਤੋਕੜ ਗੱਭਣ ਆ ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ, ਦੋ ਜਿਹੜੀਆਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਬਾਕੀ ਵੀਰ ਉਦਾਂ ਹੀ ਹੋ ਗਏ ਸੀ ਪਸ਼ੂ ਸੇਲ?
ਹਾਂਜੀ ਹਾਂਜੀ ਵੀਰ ਜੀ, ਉਧਰ ਬੜੀ ਕਿਰਪਾ ਭੈਣ ਭਰਾਵਾਂ ਨੇ, ਚਲੋ ਮਾਨਤਾਨ ਕੀਤਾ ਆਪਣਾ ਪੂਰਾ ਫੁੱਲ ਹੀ ਗਏ ਤੇ ਘੰਟੇ 'ਚ ਸੇਲ ਹੋ ਗਏ ਪਸ਼ੂ ਸਾਰੇ ਆਪਣੇ।
ਅੱਛਾ ਜੀ, ਚੰਗੀ ਮੱਝ ਇੱਕ ਵੱਡੀ ਸੀ, ਉਹ ਵੀ ਸੇਲ ਹੋ ਗਈ ਹੋਣੀ ਫਿਰ।
ਹਾਂ ਸਾਰੀਆਂ ਵੀਰ ਜੀ, ਤੇ ਉਹ ਜੋੜਾ ਹੀ ਇੱਕ ਬੂਰੀ ਦਾ ਤੇ ਨੀਲੀ ਦੀ ਜੋੜਾ ਲੈ ਗਏ ਵੀਰ ਇਕੱਠੇ ਹੀ।
ਠੀਕ ਆ,
ਹਾਂਜੀ, ਇਕੱਠੇ ਲੈ ਗਏ ਇੱਕ ਸਗਾ ਹੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਦੂਜਾ ਸੂਆ ਜੋ, ਤੇ ਮੂੰਹ ਦੀ ਜੀ ਕੰਨੀਆਂ ਦੇ ਦੰਦ ਪੁੱਟਣ ਦਈ ਛਿੱਗੀ ਜੋ।
ਅੱਛਾ ਜੀ, ਅੱਛਾ ਠੀਕ ਹੈ ਜੀ।
ਹਾਂਜੀ, ਤੇ ਦੁੱਧ ਵੀਰ ਜੀ ਇਹਦੇ ਥੱਲੇ ਜੇ ਆਪਾਂ ਗਿਣੀਏ ਨਾ ਬਾਲਟੀ ਦੇ ਵਿੱਚ ਪਾਉਣ ਵਾਲਾ 12 ਕਿਲੋ ਦੁੱਧ ਆ, ਤੇ ਆਪਾਂ 10 ਹੀ ਦੱਸਾਂਗੇ।
ਆ ਅੱਛਾ, ਠੀਕ ਹੈ ਜੀ, ਠੀਕ।
ਤੇ ਕੋਈ ਹਫ਼ਤੇ ਦਾ 10 ਦਿਨ ਦਾ ਸੂਆ ਜਿਹਦਾ 10 ਦਿਨ ਦਾ ਮੰਨ ਕੇ ਚੱਲੋ ਤੁਸੀਂ, ਆਪਾਂ ਹਫ਼ਤਾ ਵੀ ਨਹੀਂ ਕਹਿੰਦੇ।
ਲਓ ਜੀ, ਲਓ ਦੋਸਤੋ, 10 ਕੁ ਦਿਨਾਂ ਦਾ ਕੋਈ ਸੂਆ ਮੰਨ ਲਏ, 10 ਕੁ ਦਿਨ ਹੋ ਗਿਆ ਸਮਾਂ ਸੂਈ ਨੂੰ। ਆ ਮਗਰ ਕੱਟਾ ਕੱਟੀ,
ਹਾਂਜੀ, ਤੇ ਕੱਟੀ ਵੀਰ ਜੀ ਮਗਰ ਕੱਟੀ ਬਹੁਤ ਸੋਹਣੀ ਜੀ, ਵੇਖ ਲਓ ਕੱਟੀ ਆ ਮਗਰ ਇਹਦੇ।
ਹਾਂ ਕੱਟੀ ਮਗਰ ਕਾਲੀ ਕੱਢਤੀ ਵੈਸੇ, ਜਿਹੋ ਜਿਹੇ ਮਾਲੀ ਤੋਂ ਕ੍ਰਾਸ ਕਰਵਾਈ ਹੈ।
ਹਾਂ ਹਾਂਜੀ, ਆ ਥੋੜਾ ਹੈਗਾ ਵਾ ਤਾਰਾ ਜਿਹਾ ਇਹਦੇ ਤੋਂ, ਇਹਦੀ ਪੂਛ ਵੀ ਚਿੱਟੀ ਆ।
ਹਾਂ ਹਾਂ, ਲਓ ਦੋਸਤੋ, ਜਿਹੜੇ ਹਿਸਾਬ ਨਾਲ ਮੱਝ ਤੁਸੀਂ ਵੇਖ ਰਹੇ ਜੇ ਝੋਟੀ ਆ, ਵੈਸੇ ਦੂਜਾ ਸੂਆ ਸੂਈ ਆ। ਠੀਕ ਹੈ, ਕੰਨੀ ਵਾਲੇ ਦੰਦ ਕੱਢੇ ਆ ਤੇ ਟੇਢਾ ਕਾਟਾ ਡੀਂਗਾ ਚੀਰ ਆ, ਫੇਸ ਕੁਆਲਿਟੀ ਤੋਂ ਆ।
ਕੰਨੀ ਵਾਲੇ ਦੰਦ ਵੀਰ ਬਰਾਬਰ ਨਹੀਂ ਕੀਤੇ ਜੇ
10 ਕੁ ਦਿਨਾਂ ਦੀ ਸੂਈ ਦੇ ਥੱਲੇ ਵੈਸੇ ਹੁਣ ਦੁੱਧ ਜਿਹੜਾ ਆਪਾਂ ਨੈਟ ਚਵਾ ਦਾਂਗੇ, ਵੈਸੇ ਉਹ 10 ਕਿਲੋ ਆ।
ਵੀਰ ਜੀ, 10 ਤੋਂ ਬਾਹਰ ਹੀ ਆਪਾਂ 10 ਹੀ ਕਹਿੰਦੇ ਆ, ਪਲੱਸ ਹੀ ਹੋਊਗਾ 10 ਤੋਂ।
ਅੱਛਾ ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ, ਚੁਆਈ ਆਪਾਂ ਲਾਈਵ ਕਰਾ ਦੇਣੀ ਭੈਣ ਭਰਾਵਾਂ ਨੂੰ, ਤੇ ਚੁਆਈ ਬਹੁਤ ਸੋਹਣੀ ਹੈ।
ਬਾਕੀ ਚੋਣ ਚਾਣ ਆਪਾਂ ਚਲੋ ਵਿੱਚ ਦਿਖਾਈ ਦਵਾਂਗੇ। ਬਿਲਕੁਲ ਜੀ, ਲਿਆਓ ਕੱਢ ਕੇ ਦਿਖਾ ਦਈਏ ਜੀ। ਠੀਕ ਆ, ਸੋ ਚਵਾਈ ਜਿਹੜੀ ਆ ਦੋਸਤੋ, ਜਿਹੜੇ ਪਸ਼ੂ ਬਿਲਕੁਲ ਤਾਜ਼ੇ ਸੂਏ ਸੂਏ ਆ, ਚਾਹੇ ਤੋਕੜ ਗੱਬਣ ਮੱਝ ਦੀ ਗੱਲ ਕਰ ਲਈਏ, ਚਵਾਈ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾ ਦਾਂਗੇ ਸਾਰੇ ਪਸ਼ੂਆਂ ਦੀ। ਸੋ ਬਿਲਕੁਲ ਇੱਕ ਵਾਰੀ ਤਸੱਲੀ ਦੇ ਨਾਲ ਵੀਡੀਓ ਦੇਖ ਲਿਓ। ਠੀਕ ਆ ਜੀ, ਆਹ ਕਰੋ ਚੈੱਕ।
ਸੋ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਸੂਈ ਨੂੰ ਵੀ 10 ਕੁ ਦਿਨ ਹੀ ਹੋਏ ਆ ਵੈਸੇ। ਤੇ ਦੂਜਾ ਸੂਆ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਚਾਰੇ ਖੁਰ ਧੋਤੇ ਆ, ਚਾਰੇ ਪੈਰ ਧੋਤੇ। ਬਾਕੀ ਆਹ ਅਡਰ ਦੀ ਕੁਆਲਿਟੀ ਲਿਆਓ ਜੀ।
ਡੱਕਿਓ ਵੀਰ ਜੀ ਮਾੜੀ ਇੱਥੇ। ਵਿਰਲਾ ਉਰਲਾ ਵੀਰ ਜੀ ਵਿਖਾਓ ਅਗਲੇ ਪਾਸੇ ਅਕਰੀ ਨਾੜਾ ਵਿਖਾਓ ਕਰਮ ਵਾਲੀ ਦੀਆਂ।
ਇੱਕ ਸਾਈਡ ਹੈਗੀ ਹੈ ਨਾ।
ਅੱਛਾ, 19 21 ਦੀ ਸਾਈਡ ਵੀਰ ਜੀ ਮਾੜੀ ਜਿਹੀ ਜਿਤਨਾ ਭਾਲ ਨਹੀਂ ਪੈ ਜਾਂਦੀ ਡੰਗਰ ਦੇ, ਉਹ ਚੀਜ਼ ਦੀ ਬਣੀ ਮੁੜੀ ਭਾਲ ਜੀ ਆ। ਤੇ ਬਾਕੀ ਚਵਾਈ ਇੱਕ ਨੰਬਰ ਵੀਰ ਜੀ ਸਾਫ਼, ਕੋਈ ਬਰਾਬਰ ਧਾਰ ਨਾ ਧਾਰ ਜੋ, ਕੋਈ ਬਾਤ ਘਾਟ ਨਹੀਂ। ਅੱਗੋਂ ਵਿਖਾਓ ਮਾੜੇ ਥਣ ਇੱਕ ਕਰਮ ਵਾਲੀਆਂ ਦੇ।
ਲਓ ਜੀ।
ਆਹ ਵੇਖੋ ਨਾੜਾਂ ਵੇਖੋ ਇਹਦੀ ਝੋਟੀ ਦੀਆਂ।
ਆ ਲਓ ਜੀ, ਤੋਰ ਲਓ ਜੀ। ਅੱਛਾ ਵੀਰ, ਕੀ ਕਰਦੇ ਆ ਮੁੱਲ ਇਹਦਾ?
ਮੁੱਲ ਵੀਰ ਜੀ ਆਪਾਂ ਉਧਰ ਵੀ ਜੈਨੂਅਨ ਕੀਤੇ ਸੀ, ਲੈਣ ਦੇਣ ਵਾਲੀ ਗੱਲ ਹੁੰਦੀ ਆ ਆਪਣੀ, ਜ਼ਿਆਦਾ ਆਪਾਂ ਕੋਈ ਉਹ ਨਹੀਂ ਕਰਦੇ ਵੀ ਲੱਖ ਸਵਾ ਲੱਖ ਕਰਕੇ ਤੇ ਮੁੜ ਕੇ ਆਖਾਂ ਲੱਖ ਦੀ ਦੇ ਦਾਂਗੇ, ਹਨਾ।
ਆ ਆ ਹੂੰ
ਮੁੱਲ ਵੀਰ ਜੀ ਆਪਾਂ 97,000 ਕਰਦੇ ਆ ਤੇ 95 ਜੋ ਥੋੜਾ ਬਹੁਤਾ ਜਿਹੜਾ ਆਪਾਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਭੈਣ ਭਰਾਵਾਂ ਦਾ ਹੋਊਗਾ 95,000 ਚ।
ਹੂੰ ਅੱਛਾ ਜੀ, ਹਾਂ ਠੀਕ ਹੈ,
ਹਾਂਜੀ, ਤੇ ਦੁੱਧ ਵੀਰ ਜੀ ਜਿੰਨਾ ਆਪਾਂ ਕਵਾਂਗੇ ਓਨਾ ਹੀ ਹੋਊਗਾ, ਘੱਟ ਵੱਧ ਨਹੀਂ ਹੋਊਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 97,000 ਦੇ ਵਿੱਚੋਂ ਮਾਣ ਤਾਨ। ਇੱਧਰ ਇੱਕ ਸਾਈਡ ਤੁਸੀਂ ਵੇਖ ਸਕਦੇ, ਠੀਕ ਆ ਜੀ। ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ। ਆ ਲਓ।
ਬਾਕੀ ਰਾਜਵੀਰ ਜੀ ਨਸਲ ਬਰੀਡ ਆ, ਕਿਉਂਕਿ ਟੇਢਾ ਕੱਟ ਵੇਖੋ, ਪਿਓਰ ਨੀਲੀ ਦੀ ਮੱਝ ਆ, ਕੋਈ ਸ਼ੱਕ ਨਹੀਂ ਹੈਗਾ ਝੋਟੀ 'ਚ।
ਹਾਂ ਬਿਲਕੁਲ ਜੀ, ਬਿਲਕੁਲ।
ਆਹ ਵੇਖੋ ਨਸਲਾਂ ਦੇ ਆ, ਚਲੋ ਭੈਣ ਭਰਾ ਦੇ ਸਾਡੇ ਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਦੁਨੀਆ ਜਾਈ ਸਿਆਣੀ ਆ।
ਹੂੰ ਹੂੰ
ਆਹ ਵੇਖੋ ਜਿਹੜੇ ਨਸਲਾਂ ਨਾ ਉਹਨਾਂ ਦਾ ਆਹ ਚੀਜ਼ਾਂ ਦਾ ਫਰਕ ਹੋ ਜਾਂਦਾ।
ਹੂੰ
ਆ ਭਾਵੇਂ ਜੂੜਾ ਕਰ ਲਓ ਇਹਦਾ ਕਰਕੇ ਤੇ ਬੁੱਚ ਪਾ ਲਓ ਭਾਵੇਂ ਇਹਨੂੰ, ਹਨਾ, ਜਿੱਦਾਂ ਮਰਜ਼ੀ ਮੜੋਈ ਜਾਓ, ਕੋਈ ਗੱਲ ਹੀ ਕੋਈ ਨਹੀਂ ਇਹਨਾਂ ਚੀਜ਼ਾਂ ਦਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਚੋਣ ਦੇ ਵਿੱਚ ਕੋਈ ਧਾਰਾਂ ਦੀ ਵਾਧ ਘੱਟ ਤਾਂ ਨਹੀਂ ਅਗਲੇ ਪਿਛਲੇ ਦੀ?
ਵੀਰ ਜੀ ਕੋਈ ਬਾਤ ਘਾਟ ਨਹੀਂ, ਸਿਰਫ ਆਹ ਐ ਥਣ ਨੂੰ ਥੋੜੀ ਜਿਹੀ ਭਾਲ ਆ, ਉਹ ਵੀ ਬੱਚੇ ਨੇ ਵਾਧ ਘਾਟ ਕਰਕੇ ਥੋੜੀ ਜਿਹੀ ਹੋ ਗਈ, ਹਨਾ।
ਅੱਛਾ ਜੀ,
ਉਹ ਕਈਆਂ ਦੇ ਭੈਣ ਭਰਾ ਦਾ ਇਹ ਹੁੰਦਾ ਵੀ ਬੱਚਾ ਛੱਡ ਦਿੰਦੇ ਮਗਰੋਂ ਤੇ ਮੁੜ ਕੇ ਟਾਈਮ ਨਾਲ ਬੰਨ੍ਹਦੇ ਨਹੀਂ ਆ, ਉਹਦੇ ਨਾਲ ਥੋੜੀ ਬਹੁਤੀ ਉਨੀ ਇੱਕੀ ਫਰਕ ਹੋਇਆ ਜੋ।
ਠੀਕ ਹੈ, ਠੀਕ ਹੈ ਜੀ। ਆਹ ਹਾਂ ਲਓ ਜੀ, ਠੀਕ ਆ। ਸੋ ਚੋਣ ਚਾਣ ਦੋਸਤੋ ਇੱਕ ਬਰਾਬਰ ਆ, ਬਾਕੀ ਤਸੱਲੀ ਕੋਈ ਭਰਾ ਕਰ ਸਕਦਾ।
ਇਧਰੋਂ ਵਿਖਾਓ ਵਿਰਲ ਵੇਖੋ ਪਹਿਲਾਂ ਝੋਟੀ ਦੀ, ਕਿੰਨੀ ਸੋਹਣੀ ਥਣ ਆ ਤੇ ਕਿੰਨੀ ਵਿਰਲ ਆ
ਹਾਂ ਹਾਂ ਲਓ ਜੀ, ਠੀਕ ਹੈ ਜੀ।
ਝੋਟੀ ਵੀਰ ਜੀ ਸਾਂਭਣ ਵਾਲੀ ਜੇ 10 ਦਿਨ ਸਾਂਭ ਕੇ ਨਾ, ਜ਼ਿਆਦਾ ਨਹੀਂ ਮੈਂ ਕਹਿੰਦਾ 14-15 ਕਿਲੋ ਝੋਟੀ ਚੱਲੂਗੀ ਆਰਾਮ ਨਾਲ।
ਠੀਕ ਹੈ ਜੀ।
ਹਾਂਜੀ
ਅੱਗੇ ਆ ਜਾਈਏ ਭਰਾ ਇਸ ਮੱਝ ਤੇ।
ਹਾਂਜੀ,
ਇਹ ਮੱਝ ਦੀ ਕਰੋ ਡਿਟੇਲ ਸਾਂਝੀ।
ਇਹ ਵੀਰ ਜੀ ਇਹ ਵੀ ਦੂਜਾ ਸੂਆ ਜੋ, ਇਹਦੇ ਮਗਰ ਕੱਟਾ ਵਾ, ਸੂਆ ਕੋਈ 15 ਦਿਨਾਂ ਦਾ ਜਿਹਦਾ।
ਅੱਛਾ ਜੀ, ਅੱਛਾ ਮਗਰ ਕੱਟਾ, 15 ਦਿਨਾਂ ਦੀ ਸੂਈ ਹੈ।
ਹਾਂਜੀ, ਸੂਆ ਦਾ 15 ਦਿਨਾਂ ਦਾ ਹੋਇਆ, ਪੂਰੀ ਦੁੱਧ ਤੇ ਆ।
ਅੱਛਾ
ਇਹਦੇ ਥੱਲੇ ਵੀ ਦੁੱਧ 12 ਕਿਲੋ, ਆਪਾਂ 10 ਹੀ ਕਵਾਂਗੇ।
ਠੀਕ ਹੈ।
ਚੁਆਈ ਦੀ ਇੱਕ ਨੰਬਰ ਆ, ਦੂਜੇ ਸੂਏ ਜੋ, ਇਹ ਵੀ ਦੂਸਰੇ ਸੂਏ, ਪਰ ਕੰਨੀਆਂ ਦੇ ਕੰਨ ਬਰਾਬਰ ਨਹੀਂ ਕੀਤੇ ਨੇ ਦੰਦ
ਇਹ ਸੂਏ ਦੂਜੇ ਆ? ਠੀਕ ਹੈ, ਠੀਕ ਹੈ ਜੀ। 10 ਕਿਲੋ ਦੁੱਧ ਨੈਟ ਦੇ ਥੱਲੇ ਹੁਣ।
10 ਇਹ ਥੱਲੇ। ਹਾਂਜੀ, ਹਾਂ, ਇਹਦੇ ਮਗਰ ਵੀਰ ਜੀ ਕੱਟਾ ਜੋ।
ਅੱਛਾ ਜੀ, ਬੱਚਾ ਦੇ ਮਗਰ ਕੀ ਸੀਗਾ? ਕੱਟਾ। ਲਓ ਦੋਸਤੋ, ਮਗਰ ਕੱਟਾ, ਦੂਜਾ ਸੂਆ, ਤੇ ਕੋਈ 15 ਕੁ ਦਿਨਾਂ ਦਾ ਸੂਆ ਹੈਗਾ, 15 ਕੁ ਦਿਨਾਂ ਦੀ ਸੂਈ ਆ।
ਇਹ ਵੀ ਥੋੜਾ ਚਲੋ ਪੱਖ ਰੱਖਦੀ ਨੀਲੀ ਦਾ, ਚਲੋ ਆਪਾਂ ਇਹਨੂੰ ਨੀਲੀ 'ਚ ਨਹੀਂ ਗਿਣਦੇ। ਤੇ ਝੋਟੀ ਜਾਤ ਵਾਲੀ, ਦੁੱਧ ਵਾਲੀ ਝੋਟੀ ਆ।
ਆ ਲਓ ਜੀ, ਠੀਕ ਆ। ਸੋ ਆਹ ਥਣ ਲੇਵਾ ਦੋਸਤੋ, ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਬਾਕੀ ਚਵਾਈ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਪਏ ਆ ਦੋਸਤੋ, ਕੱਲੇ ਕੱਲੇ ਪਸ਼ੂ ਦੀ ਨਾਲ ਦੀ ਨਾਲ ਚਵਾਈ ਦਿਖਾ ਦਾਂਗੇ। ਤੇ ਆਹ ਅਡਰ ਕੁਆਲਿਟੀ ਆ, ਕੋਈ 10 ਕਿਲੋ ਦੁੱਧ ਹੁਣ ਇਹਦੇ ਥੱਲੇ ਹਾਜ਼ਰ ਆ, ਦੂਜਾ ਸੂਆ। ਆਹ ਫੇਸ ਕੁਆਲਿਟੀ ਇਹਦੀ, ਠੀਕ ਆ ਜੀ। ਮਗਰ ਕੱਟਾ ਜੀ?
ਕੱਟਾ ਵੀਰ ਜੀ, ਕੱਟਾ।
ਮਗਰ ਕੱਟਾ।
ਕੱਟਾ ਜੇ ਮਗਰ ਇਹਦੇ।
ਲਿਆਓ ਜੀ।
ਖੋਲੋ ਵੀਰ ਜੀ।
ਲਿਆਓ, ਤੋਰ ਕੇ ਦਿਖਾ ਦਈਏ। ਠੀਕ ਆ। ਸੋ ਕੱਦ ਵੀ ਜਿਹੜਾ ਦੋਸਤੋ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਪਰ ਹੈ ਨਿੱਗਰ ਆ ਕਰਮਾਂ ਵਾਲੀ ਜਿੰਨੀ ਵੀ ਆ, ਪੂਰੀ ਗੁਲਾਈ ਦੇ ਵਿੱਚ ਆ। ਦੂਜਾ ਸੂਆ। ਆਹ ਥਣ ਦੇ ਇੱਕ ਵਾਰੀ ਬੈਕ ਸਾਈਡ ਤੋਂ ਵੇਖੋ। ਇੱਕ ਵਾਰੀ ਹੋਰ ਘੁਮਾ ਦਈਏ।
ਘੁਮਾ ਦਿਓ ਮਾੜੀ।
ਘੁਮਾ ਦਿਓ ਇੱਕ ਵਾਰੀ ਹੋਰ। ਠੀਕ ਹੈ ਜੀ। ਆਹ ਬੱਚਾ ਬੱਚੇ ਤੇ ਲਾ ਦਿਓ ਮਾੜਾ ਜੀ।
ਹਾਂਜੀ, ਆਹ ਕੱਟਾ ਵੀਰ ਜੀ।
ਆਹ ਕੱਟਾ ਮਗਰ। ਆਹ ਤੋਰ ਲਓ ਜੀ। ਅੱਛਾ, ਕੀ ਮੁੱਲ ਕਰਦੇ ਵੀਰੇ ਦਾ ਫਿਰ?
ਰਾਜ ਭਾਈ, ਚਲੋ ਝੋਟੀ ਨਾ ਨਸਲ ਬਰੀਡ ਵਾਲੀ, ਚਲੋ ਥੋੜਾ ਜਿਹਾ ਕੱਦ ਤੇ ਮੀਡੀਅਮ ਹੀ ਆ, ਪਰ ਝੋਟੀ ਦੀ ਨਸਲ ਆ, ਬਰੀਡ ਚੰਗੀ ਆ, ਜਾਤ ਵਾਲੀ ਝੋਟੀ ਆ।
ਹਾਂ ਹਾਂ ਹਾਂ, ਹਾਂਜੀ।
ਤੇ ਮੁੱਲ ਚਲੋ ਆਪਾਂ ਜੈਨੂਅਲੀ ਫੇਰ ਉਹ ਗੱਲ ਵੀ ਹਿਸਾਬ ਦਾ ਹੀ ਕਰਾਂਗੇ।
ਹੂੰ ਹੂੰ ਹੂੰ
ਮੁੱਲ 90
ਹੂੰ
ਤੇ ਭਾਵੇਂ 87 ਕਰੀ ਜਾਈਏ।
ਹਾਂਜੀ,
ਆਪਾਂ ਵੀਰ ਜੀ ਇਹਦਾ 85,000 ਚੋਂ ਛੋਟ ਛੱਪਾ ਕਰ ਦਿਆਂਗੇ। ਆ 85 ਛੋਟ ਕਰ ਦਿਆਂਗੇ।
85,000 ਚ। ਲਓ ਜੀ, 85,000 ਦੇ ਵਿੱਚ।
ਹਾਂਜੀ, 84,000 ਦੀ ਵੀਰ ਜੀ ਲੈਣ ਦੇ ਝੋਟੀ ਦੇ ਦਿਆਂਗੇ।
ਹਾਂਜੀ, ਲਓ ਜੀ, 1000 ਹੋਰ ਲੈਸ ਕਰਤਾ, 84,000 ਦੀ ਇਹ ਦੋਸਤੋ ਝੋਟੀ ਮਿਲ ਜੂਗੀ, ਠੀਕ ਆ।
84,000 ਰੁਪਏ ਝੋਟੀ ਦੇ ਦਿਆਂਗੇ। 1000 ਦੀ ਹੋਰ ਛੋਟ ਕਰ ਦਿਆਂਗੇ। 84,000 ਦੀ ਲੈਣ ਦੇਣ ਝੋਟੀ ਹੋ ਜੂਗੀ।
84,000 ਲੈਣ ਦੇਣਾ, ਠੀਕ ਹੈ।
ਹਾਂਜੀ,
ਡਿਮਾਂਡ ਕੁਛ ਵੀ ਆ, 90 ਆ, ਠੀਕ ਹੈ, 84,000 ਲੈਣ ਦੇਣਾ। ਬਾਕੀ ਚੰਗੀ ਆ ਝੋਟੀ, ਸਾਫ ਸੁਥਰੀ ਆ, ਥਣ ਭਾਂਡਾ ਦੀ
ਬਿਲਕੁਲ ਸਾਫ ਸੁਥਰੀ ਭਾਈ ਝੋਟੀ, ਚਵਾਈ ਬਹੁਤ ਸੋਹਣੀ ਲੱਗੀ ਆ। ਆਪਾਂ ਹੁਣੇ ਲਾਈਵ ਚਵਾਈ ਕਰਾ ਦੇਣੀ ਭੈਣ ਭਰਾਵਾਂ ਨੂੰ, ਦੋਵੇਂ ਝੋਟੀਆਂ ਚਵਾ ਦੇਣੀਆਂ ਆਪਾਂ।
ਆ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਆਪਣੀ ਚਵਾਈ ਇੱਕ ਟਾਈਮ ਹੀ ਹੁਣ ਕਰਾ ਦਾਂਗੇ, ਇੱਕ ਟਾਈਮ ਦੀ ਸਵੇਰੇ ਜੇ ਕਿਸੇ ਵੀਰ ਕੋਲ ਨਹੀਂ ਆਇਆ ਜਾਂਦਾ, ਆਪਣੀ ਵੀਡੀਓ ਕਾਲ ਤੇ ਚੈੱਕ ਕਰ ਲੇ ਤੇ ਫਿਰ ਸਾਨੂੰ ਸਾਈ ਪਾ ਦੇ।
ਬਿਲਕੁਲ ਜੀ, ਬਿਲਕੁਲ
ਸਾਨੂੰ ਕੋਈ ਕਾਹਲੀ ਨਹੀਂ ਕਿ ਸਾਡੇ ਜ਼ਿਆਦਾ ਪੈਸੇ ਪਾਓ ਤੇ ਆਪਾਂ ਵੀ ਹਨਾ, ਆਪਣੀ ਤਸੱਲੀ ਕਰਕੇ ਤੇ ਕੰਮ ਕਰੋ।
ਬਿਲਕੁਲ ਜੀ, ਬਿਲਕੁਲ। ਲਓ ਵੀ, ਸੋ ਦੋਸਤੋ, ਇਹ ਝੋਟੀ ਦਾ ਮੁੱਲ ਹੋ ਗਿਆ। ਇੱਕ ਤੋਕੜ ਗੱਬਣ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਿੰਦੇ ਆ। ਇਹ ਤੋਕੜ ਗੱਬਣ ਆ, ਠੀਕ ਆ। ਕਾਫੀ ਵੀਰਾਂ ਦੀ ਡਿਮਾਂਡ ਆ ਤੋਕੜ ਗੱਬਣ ਪਸ਼ੂ ਖਰੀਦਣ ਦੀ, ਤੇ ਆਹ ਤੋਕੜ ਗੱਬਣ ਝੋਟੀ ਦਿਖਾ ਦਿੰਦੇ ਆ ਤੁਹਾਨੂੰ।
ਇਹ ਵੀ ਵੀਰ ਜੀ ਨਗੀਨਾ ਹੀ ਜੋ।
ਅੱਛਾ ਜੀ।
ਇਹ ਝੋਟੀ ਨਾ ਮੈਂ ਨਗੀਨਾ ਹੀ ਆ, ਉਹ ਵੀਰ ਬਾਹਰ ਚਲ ਗਿਆ ਆਪ।
ਅੱਛਾ ਅੱਛਾ।
ਪਰ ਇਹ ਜਿਹਾ ਡੰਗਰ ਕੋਈ ਛੇਤੀ ਕੀਤਾ ਵੇਚਦਾ ਨਹੀਂ ਆ, ਪਰ ਉਹ ਵੀਰ ਬਾਹਰ ਚਲ ਗਿਆ ਤੇ ਨਗੀਨਾ ਹੀ ਹਿਸਾਬ ਨਾਲ। ਥਣ ਵਿਖਾਓ ਝੋਟੀ ਦੇ ਵਿੱਚ ਕਿੱਦਾਂ ਲੱਗੇ ਆ।
ਹਾਂ।
ਆ ਝੋਟੀ ਉਹ ਬੱਚਾ ਹੁਣੇ ਵੀ ਝੋਟੀ ਲਿਆਂਦੀ ਆ ਤੇ ਹੁਣੇ ਚੁੰਗੀ ਥੋੜਾ ਜਿਹਾ ਨੇ, ਪਸਮਾ ਚ ਆ ਗਈ ਝੋਟੀ।
ਹੂੰ ਹੂੰ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਤਾਂ ਕਰਕੇ ਪਸਮਾ ਚ ਆ ਝੋਟੀ ਥੋੜੀ। ਇਹਨੂੰ ਵੀਰ ਜੀ ਆ ਬੱਚਾ ਕੱਟੀ ਜੋ ਮਗਰ ਵਿਖਾ ਦਿਓ ਵੀਰਾਂ ਨੂੰ।
ਆ ਲਓ।
ਆਪਣੀ ਸਮਝ ਵਰਤ ਲੇ।
ਹੂੰ
ਉਹਦੇ ਵੀਰ ਅਗਲਿਆਂ ਦਾ ਵੀ 2-3 ਮਹੀਨੇ ਹੋਏ ਆ ਤੇ ਬਾਕੀ ਕੱਟੀ ਵਿਖਾ ਦਿਓ।
ਹੂੰ
ਮੈਂ ਇਹਨਾਂ ਵੀ 2.5-3 ਮਹੀਨੇ ਹੋ ਗਏ ਹੋਣਗੇ, ਇਹ ਤੋਂ ਜ਼ਿਆਦਾ ਸਮਾਂ ਨਹੀਂ ਹੋ ਗਏ।
ਹੂੰ ਲਓ ਵੀ ਦੋਸਤੋ, ਕੱਟੀ ਇੱਕ ਵਾਰੀ ਵੇਖ ਲਓ ਮਗਰ ਕੱਟੀ ਪੂਰੀ ਪਲੀ ਪਲੋਸੀ ਆ।
ਹਾਂ, 3 ਕੁ ਮਹੀਨਿਆਂ ਸੂਆ ਮੰਨ ਕੇ ਚੱਲੋ।
ਠੀਕ ਆ ਜੀ। ਆਹ ਕੱਟੀ ਆ, ਪਲੀ ਪਲੋਸੀ ਆ, ਬਾਕੀ ਸਿੰਗ ਮਾੜੇ ਮਾੜੇ ਸਿੰਗ ਵੀ ਨਿਕਲੇ ਆ। ਬਿਲਕੁਲ ਤੁਸੀਂ ਅੰਦਾਜ਼ਾ ਆਪਣਾ ਲਾ ਲਿਓ, ਠੀਕ ਆ ਜੀ। ਇਹ ਬੱਚਾ ਵੇਖਦੇ ਆ ਸਾਰੇ। ਤੇ ਦੁੱਧ ਕਿੰਨਾ ਇਸ ਵਕਤ ਇਹਦੇ ਥੱਲੇ ਝੋਟੀ ਤੇ?
ਵੀਰ ਜੀ ਝੋਟੀ ਦੇ ਥੱਲੇ ਜੇ ਤੇ ਆਪਾਂ ਗੱਲਾਂ ਬਾਤਾਂ ਲਗਾਣਾ ਭਾਵੇਂ 10 ਵੀ ਕਹੀ ਜਾਈਏ, ਪਰ 10 ਨਹੀਂ ਕਹਿਣਾ ਆਪਾਂ। 8 ਕਿਲੋ ਜਿਹੜਾ ਬਾਲਟੀ ਚੋ ਲੈਣਾ, 8 ਕਿਲੋ ਪੱਕਾ ਦੁੱਧ ਵੀਰ ਜੀ ਹੋਊਗਾ।
8 ਕਿਲੋ ਹੋ ਗਿਆ ਸਹੀ।
ਤੁਸੀਂ 7 ਹੀ ਮੰਨ ਕੇ ਚਲੋ, 8 ਵੀ ਛੱਡ ਦਿਓ, 7 ਮੰਨ ਕੇ ਚਲੋ।
ਅੱਛਾ ਜੀ।
ਜਿਹੜੇ ਵੀਰ ਨੇ ਭਾਵੇਂ ਆਨਲਾਈਨ ਝੋਟੀ ਮੰਗਾ ਲਏ, 7 ਕਿਲੋ ਦੁੱਧ ਨਾ ਨਾ ਹੋਵੇ ਝੋਟੀ ਥੱਲੇ ਤੇ ਝੋਟੀ ਵਾਪਸ ਕਰਦੇ ਤੇ ਪੈਸੇ ਵੀ ਆਪਣੇ ਨਾਂ ਦੇਵੇ ਸਾਨੂੰ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਹਾਂ
ਲਓ ਵੀ ਦੋਸਤੋ, 7 ਕਿਲੋ ਦੁੱਧ ਤੇ ਵੀਰਾਂ ਦਾ ਵੀ ਆਪਾਂ ਤਸੱਲੀ ਤੇ ਭੇਜ ਦਾਂਗੇ। ਜੇਕਰ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਘਰੇ ਆਣ ਕੇ ਚੋਂਦੇ ਜੇ ਫਿਰ ਵੀ ਕੋਈ 7 8 8 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਤੇ ਥਣ ਦੇ ਵਿੱਚ ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਬਾਕੀ ਵੀਰ ਜੀ 2.5 ਮਹੀਨੇ ਦੀ ਗੱਭਣ ਜੋ ਏ।
2.5 ਮਹੀਨੇ ਗੱਭਣ, ਚੈੱਕ ਪਾਸ।
ਹਾਂ, ਚੈੱਕ ਪਾਸ।
ਅੱਛਾ ਜੀ, ਆ ਲਓ ਜੀ। ਠੀਕ ਹੈ। ਬਾਕੀ ਚੋਣ ਚਾਣ ਧਾਰਾਂ ਬਿਲਕੁਲ ਬਰਾਬਰ ਹੈ ਜੀ।
ਧਾਰ ਵੀਰ ਜੀ ਬਿਲਕੁਲ ਧਾਰ ਨਾਲ ਧਾਰ ਬਰਾਬਰ ਹੋਊਗਾ। ਐ ਇੱਕ ਨੰਬਰ ਝੋਟੀ ਆ, ਚੋਂਚ ਪੋਲੀ ਆ। ਹਾਂਜੀ, ਤੇ ਇੱਕ ਗੱਲ ਵੀਰ ਜੀ ਹੋਰ ਭੈਣ ਭਰਾਵਾਂ ਨਾਲ, ਇੱਕ ਟਾਈਮ ਟੀਕਾ ਜੋ, ਇੱਕ ਟਾਈਮ ਕੱਟੀ ਦੀ।
ਠੀਕ ਹੈ ਜੀ, ਠੀਕ ਹੈ। ਲਿਆਓ ਜੀ ਆ ਖੋਲ। ਅੱਛਾ, ਇੱਕ ਟਾਈਮ ਟੀਕਾ ਤੇ ਇੱਕ ਟਾਈਮ ਕੱਟੀ ਦੇ।
ਹਾਂਜੀ, ਦੁੱਧ 8 ਕਿਲੋ ਹੋਊਗਾ, ਅਸੀਂ 7 ਹੀ ਕਹਿੰਦੇ ਆ, 8 ਕਿਲੋ ਦੁੱਧ ਠੰਡਾ ਵਾ।
ਅੱਛਾ ਅੱਛਾ,
ਤੇ ਇੱਕ ਟਾਈਮ ਇਹਦੀ ਟੀਕਾ ਲਾਉਣਾ ਪੈਂਦਾ, ਇੱਕ ਟਾਈਮ ਕੱਟੀ ਤੇ ਜੋ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਦੋਵਾਂ ਟਾਈਮਾਂ ਦਾ ਮਿਲਦਾ ਬਿਲਕੁਲ ਤੁਹਾਨੂੰ ਪ੍ਰੋਸੈਸ ਵੀ ਦੱਸਤਾ ਵੀ ਇੱਕ ਟਾਈਮ ਟੀਕਾ, ਇੱਕ ਟਾਈਮ ਬੱਚੇ ਤੇ, ਠੀਕ ਹੈ ਜੀ। ਇੱਕ ਟਾਈਮ ਬੱਚੇ ਤੇ, ਇੱਕ ਟਾਈਮ ਟੀਕੇ ਤੇ, ਠੀਕ ਹੈ। ਸੋ ਕੱਦ ਕੁੱਦ ਪੂਰਾ ਝੋਟੀ ਦਾ। ਬਾਕੀ 2.5 ਮਹੀਨੇ ਦੀ ਗੱਭਣ, ਚੈੱਕ ਪਾਸ ਆ, 7 ਕਿਲੋ ਦੁੱਧ। ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ 7 ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਸਕਦੇ ਜੀ, ਠੀਕ ਆ। ਇੱਕ ਟਾਈਮ ਟੀਕਾ, ਇੱਕ ਟਾਈਮ ਬੱਚੇ ਤੇ। ਬਾਕੀ ਆ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਪੂਰੀ ਸਾਫ ਸੁਥਰੀ, ਠੀਕ ਆ। ਤੇ ਇਹਦਾ ਫਿਰ ਵੀਰ ਕੀ ਕੀਤਾ ਜੀ ਮੁੱਲ?
ਇਹਦਾ ਰਾਜ ਭਾਜੀ ਆਪਾਂ ਮੁੱਲ ਤੇ ਕਰਦੇ 60,000 ਰੁਪਈਆ ਤੇ 55,000 ਚ ਵੀਰ ਜੀ ਛੋਟ ਛੱਪਾ ਹੋ ਜਾਊ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ, 55 ਚੋਂ।
ਹਾਂ, ਕਿਉਂਕਿ ਵੇਖੋ ਮਗਰ ਵੀ ਕੱਟੀ ਹੈ ਕਰਮ ਵਾਲੀ ਤੇ ਐ ਪੂਰੀ ਪਲੀ ਪਲੋਸੀ ਕੱਟੀ ਆ, ਦੁੱਧ ਦਾ ਚੰਗਾ ਛੱਡਦੇ ਰਹੇ ਵੀਰੋ, ਦੁੱਧ ਚੰਗਾ ਛੱਡਿਆ, ਕੱਟੀ ਪਲੀ ਆ ਹਨਾ।
ਲਓ ਜੀ, ਕੱਟੀ ਵੀ ਪੂਰੀ ਪਲੀ ਪਲੋਸੀ ਮਗਰ ਕੱਟੀ ਆ। ਹੂੰ ਹੂੰ ਲਓ ਵੀ,
ਤੇ 55,000 ਦੇ ਵਿੱਚੋਂ ਮਾਣ ਤਾਣ ਭੈਣ ਭਰਾਵਾਂ ਦਾ ਕਰ ਦਿਆਂਗੇ।
ਸੋ ਦੋਵੇਂ ਜਿਹੜੀਆਂ ਦੋਸਤੋ ਫੈਸਿਲਿਟੀਆਂ ਹੈਗੀਆਂ ਕਰਮ ਵਾਲੀ ਦੇ ਵਿੱਚ, ਸੱਜਰ ਦੀ ਸੱਜਰ ਵੀ ਆ, ਦੁੱਧ ਵੀ ਥੱਲੇ ਬਾਕੀ ਬਣੀ ਵੀ ਆ, ਚੈੱਕ ਪਾਸ ਵੀ ਆ।
ਹਾਂਜੀ ਭਾਜੀ 8 ਕਿਲੋ ਦੁੱਧ ਆਪਾਂ 7 ਕਹਿੰਦੇ, 8 ਕਿਲੋ ਦੁੱਧ ਠੰਡਾ ਵਾ।
ਹਾਂ, ਲਓ ਵੀ ਦੋਸਤੋ, ਠੀਕ ਆ। ਸੋ ਜਿਹੜੇ ਵੀਰ ਦੇ ਬਿਲਕੁਲ ਸਮਝ ਵਿੱਚ ਆਉਂਦੀ ਆ, ਠੀਕ ਆ ਜੀ, ਜੱਚਦੀ ਆ, ਫੱਬਦੀ ਆ ਜਿਹੜੇ ਵੀਰ ਨੂੰ ਸੌਦਾ, ਤੁਸੀਂ ਆਪਦੀ ਤਸੱਲੀ ਕਰ ਲਿਓ। ਤੇ ਦੂਜੇ ਸੂਏ ਲੱਗੇ ਗੱਭਣ ਹੋ ਗਈ ਹੈ ਨਾ ਜੀ?
ਹਾਂਜੀ, ਦੂਜੇ।
ਅੱਗੇ ਦੂਜੇ ਜੀ।
ਦੂਜੇ ਵੀਰ ਜੀ।
ਤੇ ਪਹਿਲੇ ਸੂਏ ਚ ਹੁਣ ਮਤਲਬ ਕਿ ਚੱਲ ਰਿਹਾ ਦੁੱਧ ਦਾ ਥੱਲੇ।
ਹਾਂ, ਪਹਿਲੇ ਸੂਏ ਜਾਂ ਚੱਲਣ ਦਿਆ ਦਾ ਤੇ ਅਗਲੇ ਹੁਣ ਦੂਜੇ ਸੂਏ ਜੋ।
ਹਾਂ। ਠੀਕ ਹੈ।
ਝੋਟੀ ਸੱਜਣ ਨੇ ਤੇ ਵੀਰ ਜੀ 10 12 ਕਿਲੋ ਦੁੱਧ ਭਰਿਆ ਨੇ। ਤੇ ਹੁਣ ਚਲੋ ਮੰਨ ਲਓ ਥੋੜਾ ਫਰਕ ਪੈ ਜਾਂਦਾ ਵਾ, ਸੂਆ ਵੀ 3 3.5 ਮਹੀਨੇ ਦਾ ਹੋ ਗਿਆ ਇਹਦਾ।
ਹਾਂ ਹਾਂ।
ਹਾਂ।
ਠੀਕ ਹੈ ਜੀ।
ਹਾਂਜੀ।
ਤੇ 55,000 ਦੇ ਵਿੱਚੋਂ ਕੋਈ ਛੋਟ ਛੱਪਾ ਹੋ ਜੂ?
55,000 ਤੇ ਛੋਟ ਛੱਪਾ ਕਰ ਦਿਆਂਗੇ ਵੀਰ ਜੀ ਆਪਾਂ, ਕੋਈ ਗੱਲ ਨਹੀਂ। ਭੈਣ ਭਰਾ ਕੋਈ ਆਪਣਾ ਚਲੋ ਜਿਹਨੇ ਪਸੰਦ ਆਵੇ ਉਹਨੂੰ ਫੋਨ ਕਰ ਲੇ ਤੇ ਕੋਈ ਨਹੀਂ, ਮਾਣ ਤਾਨ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਨਾ ਆਪਾਂ ਹਨਾ।
ਲੈ। ਠੀਕ ਹੈ।
ਹਾਂ, ਉਹ ਵੀ ਭੈਣ ਭਰਾਵਾਂ ਦੇ ਨਾਲ ਹੀ ਆਪਾਂ ਚੱਲਣ ਦੇ ਆ, ਕੋਈ ਇਕੱਲਾ ਵੱਡਾ ਨਹੀਂ ਹੁੰਦਾ ਹਨਾ, ਤੇ ਭੈਣ ਭਰਾਵਾਂ ਦਾ ਮਾਣ ਤਾਨ ਜ਼ਰੂਰ ਕਰਨਾ ਵਾ, ਇਹ ਨਹੀਂ ਗੱਲ ਕੋਈ ਹੈਗੀ।
ਠੀਕ ਹੈ, ਠੀਕ ਹੈ। ਬਿਲਕੁਲ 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 ਬਿਲਕੁਲ। ਚਾਹੀਦਾ ਚਾਹੀਦਾ ਚਾਹੀਦਾ।
ਹਾਂਜੀ
ਲਓ ਦੋਸਤੋ, 55,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਇਸ ਝੋਟੀ ਦਾ।
ਹਾਂਜੀ।
ਬਾਕੀ ਪਸ਼ੂ ਤੁਹਾਨੂੰ ਤਿੰਨ ਦਿਖਾਤੇ ਆ, ਤਿੰਨੇ ਪਸ਼ੂ ਦੋਸਤੋ ਸੂਏ ਸਵਾਏ ਆ, ਦੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ ਨੇ, ਠੀਕ ਹੈ ਜੀ, ਤੇ ਇੱਕ ਇਹ ਤੋਕੜ ਗੱਬਣ। ਤੇ ਵੀਰ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਵੀਰ ਜੀ ਆਪਣਾ ਹੈਗਾ ਜੀ 99146 70581, 99146 70581, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਹਾਂਜੀ।
ਇਧਰੋਂ ਵੀਰ ਜੀ ਉਹੀ ਲਾਗੇ ਭਿੱਖੀਵਿੰਡ ਤੇ ਬੀੜ ਬਾਬਾ ਬੁੱਢਾ ਸਾਹਿਬ ਲਾਗੇ ਝਬਾਲ ਆ, ਤੇ ਇਹ ਆਪਣੇ ਨਿੱਕੇ ਨਿੱਕੇ ਅੱਡੇ ਆ, ਲਾਗੇ ਛੋਟਾ ਜਿਹਾ ਪਿੰਡ ਭੁੱਚਰ ਆ।
ਹਾਂ ਬਿਲਕੁਲ ਜੀ ਬਿਲਕੁਲ, ਸਾਰੇ ਪਾਸੇ ਰਸਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਇਸ ਪਿੰਡ ਤੁਸੀਂ ਵਿਜ਼ਿਟ ਕਰ ਸਕਦੇ ਜੇ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੇ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।